ਹੁਣ ਲੁਟੇਰਿਆਂ ਦੇ ਕੋਲੋਂ ਰੇਹੜੀ ਫੜ੍ਹੀ ਵਾਲੇ ਵੀ ਸੁਰੱਖਿਅਤ ਨਹੀਂ ਹਨ, ਉਹਨਾਂ ਨੂੰ ਵੀ ਲੁੱਟ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਲੁੱਟ ਦਾ ਸ਼ਿਕਾਰ ਹੋ ਰਹੇ ਹਨ ਰੇਹੜੀ ਫੜ੍ਹੀ ਵਾਲੇ। ਧਾਰੀਵਾਲ ਦੀ ਨਵੀਂ ਆਬਾਦੀ ਦੇ ਵਿੱਚ ਮੂੰਗਫਲੀ ਵੇਚਣ ਵਾਲੇ ਪ੍ਰਵਾਸੀ ਫੜ੍ਹੀ ਵਾਲੇ ਨੂੰ ਵੀ ਲੁਟੇਰਿਆਂ ਨੇ ਨਹੀਂ ਬਖਸ਼ਿਆ। ਪਿਸਤੌਲ ਦੀ ਨੋਕ ਤੇ ਇਸ ਪ੍ਰਵਾਸੀ ਪਰਿਵਾਰ ਦੇ ਕੋਲੋਂ ਸਾਰੇ ਦਿਨ ਦੀ ਕਮਾਈ ਲੁੱਟ ਕੇ ਲੈ ਗਏ ਹਨ। ਲੁਟੇਰੇ ਸਕੂਟੀ ਤੇ ਆਏ ਸਨ ਅਤੇ ਨਸ਼ੇ ਵਿੱਚ ਝੂਮ ਰਹੇ ਸਨ। ਉਹਨਾਂ ਨੂੰ ਇੰਨੀ ਹਫੜਾ ਦਫੜੀ ਪਈ ਸੀ ਕਿ ਲੁੱਟ ਤੋਂ ਬਾਅਦ ਸਕੂਟੀ ਵੀ ਉੱਥੇ ਛੱਡ ਕੇ ਦੌੜ ਗਏ। ਮੂੰਗਫਲੀ ਵੇਚਣ ਵਾਲੇ ਲੜਕੇ ਆਕਾਸ਼ ਨੇ ਦੱਸਿਆ ਕਿ ਦੋ ਨੌਜਵਾਨ ਉਹਨਾਂ ਦੀ ਫੜ੍ਹੀ ਤੇ ਸਕੂਟੀ ਤੇ ਆਏ, ਜਿਨ੍ਹਾਂ ਨੇ ਆਪਣੇ ਮੂੰਹ ਬੰਨ੍ਹੇ ਹੋਏ ਸਨ। ਪਹਿਲਾਂ ਉਹ ਮੂੰਗਫਲੀ, ਗੱਚਕ ਆਦਿ ਖਰੀਦਣ ਦਾ ਬਹਾਨਾ ਕਰਨ ਲੱਗ ਪਏ ਅਤੇ ਫਿਰ ਉਹਨਾਂ ਵਿੱਚੋਂ ਇੱਕ ਨੇ ਪਿਸਟਲ ਕੱਢ ਲਿਆ ਤੇ ਕਿਹਾ ਕਿ ਜੋ ਕੁਝ ਵੀ ਉਹਨਾਂ ਦੇ ਕੋਲ ਹੈ ਕੱਢ ਦਿਓ। ਨੌਜਵਾਨ ਆਕਾਸ਼ ਨੇ ਦੱਸਿਆ ਕਿ ਉਸ ਨੂੰ ਲੱਗ ਰਿਹਾ ਸੀ ਕਿ ਇਹ ਨੌਜਵਾਨ ਜਿਵੇਂ ਨਸ਼ੇ ਵਿੱਚ ਹੋਣ। ਉਹ ਬਹੁਤ ਡਰ ਗਿਆ ਸੀ ਅਤੇ ਬੋਰੀ ਵਿੱਚੋਂ ਪੈਸੇ ਕੱਢਣ ਲੱਗ ਪਿਆ। ਬੋਰੀ ਵਿੱਚ ਪੈਸੇ ਵੇਖ ਕੇ ਉਹ ਬੋਰੀ ਹੀ ਖੋਹ ਕੇ ਭੱਜ ਗਏ। ਉਹਨਾਂ ਨੂੰ ਇੰਨੀ ਹਫੜਾ ਦਫੜੀ ਪਈ ਸੀ ਕਿ ਉਹ ਜਾਣ ਲੱਗੇ ਆਪਣੀ ਸਕੂਟੀ ਵੀ ਉੱਥੇ ਛੱਡ ਗਏ। ਜਦ ਇਸ ਸੰਬੰਧੀ ਧਾਰੀਵਾਲ ਪੁਲਿਸ ਨੂੰ ਸੂਚਨਾ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਆ ਕੇ ਸਕੂਟੀ ਆਪਣੇ ਕਬਜ਼ੇ ਵਿੱਚ ਲੈ ਲਈ ਅਤੇ ਜਾਂਚ ਸ਼ੁਰੂ ਕਰ ਦਿੱਤੀ। ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਅਸੀਂ ਇਸ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੇ ਹਾਂ ਅਤੇ ਜਲਦੀ ਹੀ ਇਹਨਾਂ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇਗਾ।
मेरा नाम आकाश है और मैं डिस्ट्रिक्ट बरेली का रहने वाला हूँ। मेरे साथ आधे घंटे पहले यहाँ पर, मैं मूंगफली का काम करता हूँ, पिस्टल दिखाकर बंदों ने पैसे खो लिए थे। स्कूटरी से आए थे, एक्टिवा स्कूटरी से आए थे और मुंह बंधे सी शायद, पिस्टल दिखा के उनने सारे पैसे ले गए। पैसे ऐसे 5-6 हज़ार रुपए होंगे, क्योंकि आज किसी को देने थे पैसे। इनको 5 साल काम करते हुए हो गए यहाँ पर। कुछ सौदे के बहाने ली थी, कुछ मूंगफली ली थी, गजक उजक लेने के बहाने आए थे। फिर उन्होंने पिस्टल दिखा दी थी। पिस्टल दिखाने के बाद बोले, सारे पैसे खो के ले गए बोरी सहित पूरे। यहाँ रह गई है, अभी तक नहीं की है।
ਇਹ ਭਾਜੀ, ਮੇਰਾ ਨਾਮ ਬਲਚਰਨ ਸਿੰਘ ਆ ਤੇ ਮੈਂ ਨਵੀਂ ਆਬਾਦੀ ਦਾ ਰਹਿਣ ਵਾਲਾ। ਪਿੱਛੇ ਹੀ ਇਹਨਾਂ ਦੇ ਲਾਗੇ ਹੀ ਮੇਰਾ ਘਰ ਵਾ। ਤੇ ਜਿੱਦਾਂ ਇੱਥੇ ਚੀਕ ਚਿਹਾੜਾ ਜਿਹਾ ਪਿਆ ਤੇ ਅਸੀਂ ਉਸ ਵੇਲੇ ਬੈਕ ਸਾਈਡ ਤੇ ਅਸੀਂ ਖਲੋਤੇ ਹਾਂ ਤੇ ਅਸੀਂ ਜਦੋਂ ਇੱਥੇ ਪਹੁੰਚੇ ਤੇ ਸਾਨੂੰ ਪਤਾ ਲੱਗਾ ਕਿ ਇਹ ਭਾਜੀ ਕੋਲ ਨਾ ਇੱਥੇ ਮੂੰਗਫਲੀ ਲੈਣ ਦੇ ਬਹਾਨੇ ਦੋ ਬੰਦੇ ਆਏ, ਸਕੂਟਰੀ ਲਾਈ ਸੀ ਚਿੱਟੇ ਰੰਗ ਦੀ ਐਕਟਿਵਾ, ਤੇ ਉਹਨਾਂ ਨੇ ਪਹਿਲਾਂ ਇਹਨਾਂ ਕੋਲ ਮੂੰਗਫਲੀ ਮੰਗੀ। ਮੂੰਗਫਲੀ ਲੈਣ ਦੇ ਬਹਾਨੇ ਜਦੋਂ ਉਹਨਾਂ ਨੇ ਵੇਖਿਆ ਕਿ ਬੋਰੀ ਦੇ ਵਿੱਚ ਇਹਨਾਂ ਕੋਲ ਵਾਹਵਾ ਪੈਸੇ ਪਏ ਨੇ, ਉਹਨਾਂ ਨੇ ਮੁੜ ਕੇ ਉਸੇ ਵੇਲੇ ਦੋਵਾਂ ਬੰਦਿਆਂ ਕੋਲ ਪਿਸਟਲ ਸੀ, ਇਹਨਾਂ ਨੂੰ ਪਿਸਟਲ ਦਿਖਾ ਲਈ। ਪਿਸਟਲ ਵਿਖਾਲ ਕੇ ਵਿਚਾਰੇ ਡਰ ਗਏ, ਤੁਹਾਨੂੰ ਪਤਾ ਪਰਦੇਸੀ ਬੰਦੇ ਨੇ, ਇਹ ਡਰ ਗਏ ਤੇ ਇਹਨਾਂ ਨੇ ਪਿੱਛੇ ਹਟ ਗਏ। ਉਹਨਾਂ ਨੇ ਸਣੇ ਬੋਰੀ ਪੈਸੇ ਸਾਰੇ ਚੁੱਕੇ, ਚੁੱਕ ਕੇ ਤੇ ਆ ਫਤਿਹ ਨੰਗਲ ਇੱਧਰ ਨੂੰ ਵਾਲੀ ਸਾਈਡ ਨੂੰ ਭੱਜ ਗਏ। ਭਾਜੀ, ਇਹ ਮੰਗ ਕਰਦਾ ਕਿ ਪ੍ਰਸ਼ਾਸਨ ਨੂੰ, ਇੱਥੇ ਪੁਲਿਸ ਨੂੰ ਬਹੁਤ ਮਤਲਬ ਹਰ ਜਗ੍ਹਾ ਹੀ ਇਹ ਬਹੁਤ ਬੁਰਾ ਹਾਲ ਆ ਔਰ ਨਸ਼ੇ ਦੇ ਕਰਕੇ ਹੀ ਸਾਰਾ ਕੰਮ ਹੋਇਆ। ਮੇਰੇ ਤੱਕ ਜਿੱਥੋਂ ਤੱਕ ਅੰਦਾਜ਼ਾ ਵਾ ਕਿ ਇਹ ਕੰਮ ਜਿਹੜਾ ਵਾ ਇਹ ਨਸ਼ੇੜੀਆਂ ਦਾ ਹੀ ਹੈਗਾ ਵਾ, ਵੀ ਐਡੀ ਹਿੰਮਤ ਨਾਲ ਜਿਹੜਾ ਨਸ਼ੇੜੀ ਕੰਮ ਕਰ ਗਏ। ਨਸ਼ੇ ਨੂੰ ਜਿੰਨਾ ਚਿਰ ਨੱਥ ਨਹੀਂ ਪਊਗੀ ਔਰ ਪੁਲਿਸ ਨੂੰ ਚਾਹੀਦਾ ਵਾ ਕਿ ਇੱਥੇ ਥੋੜੀ ਜੀ ਪੈਰਵਾਈ, ਜਿੱਦਾਂ ਹੁਣ ਇਹ ਚੌਂਕ ਆ ਮੇਨ ਆ ਤੇ ਕੁਝ ਇੱਥੇ ਬੰਦਾ ਪੀਸੀਆਰ ਦਾ ਕੋਈ ਚੌਂਕ ਦੇ ਵਿੱਚ ਬੰਦੇ ਨੂੰ ਮਤਲਬ ਇਹਨਾਂ ਨੂੰ ਡਿਊਟੀ ਦੇਣੀ ਚਾਹੀਦੀ ਆ। ਹਨੇਰਾ ਹੀ ਇੱਧਰ ਭਾਜੀ, ਇੱਧਰ ਨਾ ਤੇ ਕੋਈ ਇੱਧਰ ਕੋਈ ਲਾਈਟ ਵਾ ਕੋਈ ਮਿਊਨਸੀਪਲ ਵੱਲੋਂ, ਨਾ ਕੋਈ ਵੀ ਕੋਈ ਚੀਜ਼ ਜਗਦੀ ਨਹੀਂ ਆ। ਇਹ ਤੇ ਕੋਈ ਘਰ ਵਾਲਾ ਜਗਾਵੇ ਲਾਈਟ ਦਾ ਪਤਾ ਲੱਗਦਾ ਨਹੀਂ, ਅਦਰਵਾਈਜ਼ ਇੱਥੇ ਬੰਦੇ ਦਾ ਹੀ ਨਹੀਂ ਪਤਾ ਲੱਗਦਾ ਵੀ ਕੌਣ ਆ ਰਿਹਾ, ਕੌਣ ਜਾ ਰਿਹਾ।
ਕੱਲ ਰਾਤ ਦੀ ਗੱਲ ਹੈ ਨਾ, ਆਪਣੇ ਪ੍ਰਵਾਸੀ ਨੇ ਉੱਥੇ ਮੂੰਗਫਲੀ ਦੇ ਵੇਚਦੇ ਆ, ਫੜੀਆਂ ਲਾਉਂਦੇ ਆ, ਤੇ ਉਹਦੇ ਕੋਲ ਆਏ ਆ ਦੋ ਜਣੇ, ਤੇ ਉਹਦੇ ਕੋਲ ਦੱਸਦਾ ਮੇਰੇ ਕੋਲ 4 ਤੋਂ 5 ਹਜ਼ਾਰ ਰੁਪਈਆ ਸੀਗਾ, ਉਹ ਖੋਹ ਕੇ ਲੈ ਗਏ।
ਕੀ ਕਾਰਵਾਈ ਕੀਤੀ ਗਈ?
ਉਹ ਸਾਨੂੰ ਸੂਚਨਾ ਮਿਲੀ ਸੀ ਤੁਰੰਤ ਉੱਥੇ ਮੈਂ ਵੀ ਉਦੋਂ ਬੱਸ ਸਟੈਂਡ ਤੇ ਸੀਗਾ, ਸੀਗੇ ਰੂਟੀਨ ਦੀ ਚੈਕਿੰਗ ਕਰ ਰਹੇ, ਫਲੈਗ ਮਾਰਚ ਸੀਗਾ ਤੇ ਉਹ ਫਿਰ ਮੌਕੇ ਤੇ ਗਏ ਸੀ ਸਾਡੇ ਮੁਲਾਜ਼ਮ ਤੇ ਉਹ ਸਕੂਟਰੀ ਉੱਥੋਂ ਛੱਡ ਕੇ ਤੇ ਭੱਜ ਗਏ ਨੇ ਤੇ ਉਹ ਸਕੂਟਰੀ ਆਪਣੇ ਕਬਜ਼ੇ 'ਚ ਲੈ ਲਈ ਹੈ ਤੇ ਅਗਲੀ ਜਾਂਚ ਜਿਹੜੀ ਉਹ ਕਰ ਰਹੇ।
ਸਕੂਟਰੀ ਨੰਬਰੀ ਹੈ ਕਿ ਵਿਦਆਊਟ ਨੰਬਰੀ?
ਨਹੀਂ, ਸਕੂਟਰ ਨੰਬਰੀ ਹੈ, ਵਾਈਟ ਰੰਗ ਦੀ ਸਕੂਟਰੀ ਹੈ। ਬਾਕੀ ਉਹਦੀ ਆਪਾਂ ਜੋ ਵੀ ਡਿਟੇਲ ਲੈ ਕੇ ਤੇ ਅਗਲੀ ਕਾਰਵਾਈ ਜਿਹੜੀ ਕਰ ਰਹੇ ਹਾਂ। ਹਾਂਜੀ, ਜਿਹੜੀ ਇਲੈਕਸ਼ਨ ਹੈ ਇਹਦੇ 'ਚ ਦੇਖੋ ਜੀ ਰੂਟੀਨ ਨਾਲੋਂ ਵੱਧ ਡਿਊਟੀਆਂ ਲੱਗ ਰਹੀਆਂ ਨੇ। ਸਾਡੇ ਕੋਲ ਐਡੀਸ਼ਨਲ ਫੋਰਸ ਜਿਹੜੀ ਉਹ ਵੀ ਆ ਰਹੀ ਹੈ ਤੇ ਅਸੀਂ ਉਹਦੇ ਜਿਹੜੇ ਨਾਕੇ ਨੇ ਉਹ ਵਧਾ ਰਹੇ ਹਾਂ ਤੇ ਪੈਟਰੋਲਿੰਗ ਜਿਹੜੀ ਹੈ ਉਹ ਜਿਹੜੀ ਆ ਉਹ ਜਿਹੜੀ ਰਾਤ ਦੀ ਪੈਟਰੋਲਿੰਗ ਉਹ ਵੀ ਵਧਾ ਰਹੇ ਹਾਂ। ਇਹ ਪਤਾ ਲੱਗਾ ਅੰਮ੍ਰਿਤਸਰ ਤੋਂ ਤਰਨਤਾਰਨ ਰੋਡ ਤੋਂ ਐਡਰੈਸ ਇਹਦਾ ਨਿਕਲਿਆ ਜਿਹੜਾ ਅਸੀਂ ਆਪਣੇ ਤੌਰ ਤੇ ਕਢਾਇਆ, ਬਟ ਉੱਥੇ ਪੂਰਾ ਆਪਣਾ ਜੋ ਵੀ ਆ ਆਈਓ ਜਾਏਗਾ, ਪਤਾ ਕਰਕੇ ਆਏਗਾ। ਇਹ ਦੇਖੋ ਨਸ਼ਿਆਂ ਦਾ ਤੇ ਮਤਲਬ ਅੱਗੇ ਨਾਲੋਂ ਕਾਫੀ ਤੁਸੀਂ ਵਿਚਰਦੇ ਹੋ, ਕਾਫੀ ਫਰਕ ਪਿਆ। ਬਾਕੀ ਦੇਖੋ ਇਹ ਇੰਨਾ ਮਤਲਬ ਪੁਰਾਣਾ ਜਾਂ ਇੰਨਾ ਡੀਪਲੀ ਚਲੇ ਗਿਆ ਸੀ, ਉਹਨੂੰ ਟਾਈਮ ਤੇ ਥੋੜਾ ਲੱਗਣਾ ਹੀ ਹੈ। ਅਸੀਂ ਮਤਲਬ ਸਾਡੀ ਸਬ ਡਿਵੀਜ਼ਨ 'ਚ ਸਿਰਫ ਧਾਰੀਵਾਲ ਥਾਣੇ 'ਚ ਹੀ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਜਿਹੜਾ ਚਲਾਇਆ ਗਿਆ, ਇਹ 'ਚ ਅਸੀਂ ਮਤਲਬ 109 ਬੰਦਿਆਂ ਦੀ ਅਰੈਸਟ ਪਾਈ ਹੈ, 86 FIR ਦਿੱਤੀਆਂ ਨੇ ਤੇ ਗਾਂਹ ਵੀ ਸਾਡਾ ਇਹ ਚੱਲ ਰਿਹਾ ਜੀ। ਇਹਨਾਂ ਦਾ ਸਾਡੀ ਪ੍ਰਾਇਓਰਟੀ ਹੈ ਜੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤੇ ਜਿਹੜੀ ਆ ਵੱਧ ਤੋਂ ਵੱਧ ਕਾਰਵਾਈ ਵੀ ਕਰ ਰਹੇ ਹਾਂ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਚੋਣਾਂ ਦੌਰਾਨ?
ਚੋਣਾਂ ਦਾ ਤਾਂ ਇਹੀ ਹੈ ਜੀ, ਚੋਣਾਂ ਅਮਨ ਅਮਾਨ ਨਾਲ ਕਰਵਾਉਣ, ਕੋਈ ਆਪਣੇ ਜਿਹੜੀ ਚਲੋ ਜਿਹੜਾ ਵੋਟ ਅਮਨ ਅਮਾਨ ਨਾਲ ਪਾਉਣ, ਜਿਹੜੀ ਆਪਣੀ ਧੜੇਬੰਦੀ ਵੱਖਰੀ ਗੱਲ ਹੈ, ਕਿਸੇ ਨਾਲ ਲੜਾਈ ਝਗੜਾ ਨਾ ਕਰਨ ਤੇ ਇਹੀ ਅਪੀਲ।